ਮਸ਼ਹੂਰ ਯੂਟਿਊਬਰ dhruv rathee ਵੱਲੋਂ ਸਿੱਖ ਗੁਰੂਆਂ ਤੇ ਬਣਾਈ ਗਈ ਵੀਡੀਓ ਦਾ ਵਿਵਾਦ ਭਖਦਾ ਜਾ ਰਿਹਾ ਹੈ। ਸਿੱਖ ਗੁਰੂਆਂ ਤੇ ਬਣਾਈ ਗਈ ਵੀਡੀਓ ਨੂੰ ਲੈ ਕੇ ਹੁਣ ਧਰੁਵ ਰਾਠੀ ਦੇ ਉੱਤੇ ਕਾਰਵਾਈ ਦੀ ਮੰਗ ਉੱਠਣ ਲੱਗ ਗਈ ਹੈ। Sukhbir Badal, ਅਕਾਲੀ ਦਲ ਦੇ ਪ੍ਰਧਾਨ ਨੇ ਸੋਸ਼ਲ ਮੀਡੀਆ ਤੇ ਪੋਸਟ ਕਰ ਇਸ ਵੀਡੀਓ ਬਾਰੇ ਲਿਖਿਆ, ਹਾਲ ਹੀ ਵਿੱਚ ਇੱਕ ਯੂਟਿਊਬਰ dhruv rathee ਦੁਆਰਾ "The Sikh Warrior Who Terrified the Mughals" ਸਿਰਲੇਖ ਹੇਠ ਇੱਕ ਵੀਡੀਓ, ਜਿਸ ਵਿੱਚ ਇਤਿਹਾਸਕ ਗਲਤੀਆਂ ਤੋਂ ਇਲਾਵਾ AI ਨਾਲ ਤਿਆਰ ਕੀਤੇ ਸਾਡੇ ਗੁਰੂ ਸਾਹਿਬਾਨਾਂ ਨੂੰ ਦਰਸਾਉਂਦੇ ਦ੍ਰਿਸ਼ਾਂ ਦੀ ਅਨੁਚਿਤ ਤਰੀਕੇ ਨਾਲ ਕੀਤੀ ਗਈ ਵਰਤੋਂ ਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ। ਗੁਰੂ ਸਾਹਿਬਾਨ ਦੇ ਇਸ ਤਰੀਕੇ ਪੇਸ਼ ਕੀਤੇ ਦ੍ਰਿਸ਼ ਅਤੇ ਚਰਿੱਤਰਨ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ ਕਰਦੇ ਹਨ ਅਤੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਡੂੰਘੀ ਠੇਸ ਪਹੁੰਚਾਉਂਦੇ ਹਨ। ਸਤਿਕਾਰਤ ਭਾਸ਼ਾ ਦੀ ਮਹੱਤਤਾ ਬਾਰੇ ਅਗਿਆਨਤਾ ਅਤੇ ਅਜਿਹੇ ਗੁੰਮਰਾਹਕੁੰਨ ਬਿਰਤਾਂਤ ਭਵਿੱਖ ਵਿੱਚ ਸਮੱਸਿਆਵਾਂ ਪੈਦਾ ਕਰਦੇ ਹਨ। ਮੈਂ ਸਾਰੇ ਯੂਟਿਊਬਰ ਸਿਰਜਕਾਂ ਨੂੰ ਗੁਰੂ ਸਾਹਿਬਾਨ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਵਿਸ਼ਿਆਂ ਉੱਪਰ ਵੀਡੀਓਜ਼ ਤਿਆਰ ਕਰਦੇ ਸਮੇਂ ਬਹੁਤ ਸਾਵਧਾਨੀ ਅਤੇ ਸੰਵੇਦਨਸ਼ੀਲਤਾ ਵਰਤਣ ਦੀ ਬੇਨਤੀ ਕਰਦਾ ਹਾਂ। ਸਾਡੇ ਸਾਰਿਆਂ ਲਈ ਸਭ ਦੀਆਂ ਧਾਰਮਿਕ ਪਰੰਪਰਾਵਾਂ ਅਤੇ ਇਤਿਹਾਸ ਦੀ ਸਹੀ ਪੜਚੋਲ ਦਾ ਧਿਆਨ ਰੱਖਣਾ ਬਹੁਤ ਮਹੱਤਵਪੂਰਨ ਹੈ। ਮੈਂ ਇਤਰਾਜ਼ਯੋਗ ਟਿੱਪਣੀਆਂ ਨੂੰ ਤੁਰੰਤ ਹਟਾਉਣ ਅਤੇ ਅਗਾਂਹ ਲਈ ਸਿੱਖ ਧਰਮ ਦੀ ਪਵਿੱਤਰ ਵਿਰਾਸਤ ਸੰਬੰਧੀ ਟਿੱਪਣੀ ਕਰਦਿਆਂ ਸੁਚੇਤ ਰਹਿ ਕੇ ਸੁਹਿਰਦਤਾ ਨਾਲ ਪੇਸ਼ ਆਉਣ ਦੀ ਸਭ ਤੋਂ ਉਮੀਦ ਕਰਦਾ ਹਾਂ। ਆਓ ਅਸੀਂ ਸ਼ਰਧਾ ਨਾਲ ਸਹੀ ਸਿੱਖਿਆ ਅਤੇ ਜਾਗਰੂਕਤਾ ਨੂੰ ਉਤਸ਼ਾਹਿਤ ਕਰੀਏ ਅਤੇ ਇਹ ਯਕੀਨੀ ਬਣਾਈਏ ਕਿ ਕਿਸੇ ਵੀ ਕੌਮ ਦੇ ਧਾਰਮਿਕ ਵਿਸ਼ਵਾਸਾਂ ਦਾ ਨਿਰਾਦਰ ਨਾ ਹੋਵੇ। ਤਾਂ Sukhbir Badal ਵੱਲੋਂ ਇਸ ਗੱਲਾਂ ਲਿਖ ਕੇ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਅਗਲੀ ਵਾਰ ਤੋਂ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਹੋਵੇ ਜਿਸ ਨਾਲ ਸਿੱਖ ਧਰਮ ਜਾਂ ਫਿਰ ਕਿਸੇ ਹੋਰ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਤੇ ਇਸ ਦੇ ਨਾਲ ਹੀ ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਵੱਲੋਂ dhruv rathee ਤੇ FIR ਦੀ ਮੰਗ ਵੀ ਕੀਤੀ ਗਈ ਹੈ।
dhruv rathee ਵੱਲੋਂ ਜੋ guru gobind singh ਪਾਤਸ਼ਾਹ ਜੀ ਦੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇੱਕ ਰੂਪ ਵਾਲੀ ਵੀਡੀਓ ਬਣਾ ਕੇ ਉਹਨਾਂ ਨੂੰ ਇੱਕ ਕਿਰਦਾਰ ਦੇ ਰੂਪ ਵਿੱਚ ਦਿਖਾਇਆ ਗਿਆ। ਇੱਕ ਵੀਡੀਓ ਦੇ ਅੰਦਰ guru gobind singh ਪਾਤਸ਼ਾਹ ਜੀ ਨੂੰ ਬਾਲ ਗੁਰੂ ਦੇ ਰੂਪ ਅੰਦਰ ਰੋਂਦਿਆਂ ਦਿਖਾਇਆ ਗਿਆ। ਇਹ ਸਾਰਾ ਕੁਝ ਜੋ ਹੈ ਸਿੱਖ ਧਰਮ ਦੇ ਅੰਦਰ ਕਿਸੇ ਵੀ ਤਰੀਕੇ ਅੰਦਰ ਕਬੂਲ ਨਹੀਂ। ਸਿੱਖ ਧਰਮ ਦੀਆਂ ਮਾਨਤਾ ਮਰਿਆਦਾ ਦੇ ਅੰਦਰ ਗੁਰੂ ਸਾਹਿਬਾਨਾਂ ਦੀ ਫੋਟੋ, ਗੁਰੂ ਸਾਹਿਬਾਨਾਂ ਦੀ ਵੀਡੀਓ ਦੇ ਰੂਪ ਅੰਦਰ ਕਿਸੇ ਦਾ ਰੋਲ ਕਰਨਾ, ਕਿਸੇ ਦਾ ਅਦਾਕਾਰੀ ਕਰਨਾ, ਇਹ ਕੰਪਲੀਟਲੀ ਬੈਨ ਹੈ। ਔਰ ਜੋ ਕੁਝ ਇਸ ਅੰਦਰ ਹੋਇਆ ਹੈ, ਪੂਰੇ ਦੇਸ਼ ਔਰ ਦੁਨੀਆ ਦੇ ਅੰਦਰ ਸਿੱਖਾਂ ਦੀਆਂ ਲਗਾਤਾਰ ਫੋਨ ਔਰ ਮੈਸੇਜ ਆ ਰਹੇ ਨੇ, ਸੋਸ਼ਲ ਮੀਡੀਆ ਤੇ ਵੀ ਬਹੁਤ ਵਾਇਰਲ ਹੋ ਰਿਹਾ ਹੈ ਔਰ ਇਹਦੇ ਨਾਲ ਬਹੁਤ ਭਾਵਨਾਵਾਂ ਭੜਕੀਆਂ ਨੇ, ਭਾਵਨਾਵਾਂ ਨੂੰ ਠੇਸ ਵੀ ਪਹੁੰਚੀ ਹੈ। ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜੋ ਕੰਪਲੇਂਟ ਦਿੱਤੀ ਗਈ ਆ, ਮੈਂ ਸੀਪੀ ਸਾਹਿਬ ਨੂੰ ਆਗ੍ਰਹਿ ਕਰਦਾ, ਦਿੱਲੀ ਪੁਲਿਸ ਨੂੰ ਆਗ੍ਰਹਿ ਕਰਦਾ, ਤੁਰੰਤ ਉਸ ਤੇ ਕਾਰਵਾਈ ਕਰਨ, 295 ਏ ਦੇ ਤਹਿਤ dhruv rathee ਤੇ ਮੁਕੱਦਮਾ ਦਰਜ ਕਰਨ। ਉਹਨੇ ਕੇਵਲ ਔਰ ਕੇਵਲ ਇਹ ਜਾਣਬੁੱਝ ਕੇ ਕੰਟਰੋਵਰਸੀ ਕ੍ਰੀਏਟ ਕਰਨ ਵਾਸਤੇ ਕੰਮ ਕੀਤਾ ਹੈ, ਜੋ ਕਿ ਕਦੇ ਵੀ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਔਰ ਨਾਲ ਹੀ ਇਹ ਜਿਸ ਪਲੇਟਫਾਰਮਸ ਉੱਤੇ, ਸੋਸ਼ਲ ਮੀਡੀਆ ਦੇ ਪਲੇਟਫਾਰਮਸ ਤੇ ਵੀਡੀਓ ਚੱਲ ਰਹੀਆਂ ਨੇ, ਤੁਰੰਤ ਉਹਨਾਂ ਤੋਂ ਰਿਮੂਵ ਕਰਾਇਆ ਜਾਵੇ, ਐਸੀ ਮੇਰੀ ਰਿਕੁਐਸਟ ਹੈ ਦਿੱਲੀ ਪੁਲਿਸ ਨੂੰ। ਧੰਨਵਾਦ।
ਤਾਂ ਲਗਾਤਾਰ dhruv rathee ਦੀ ਇਹ ਵੀਡੀਓ ਤੋਂ ਬਾਅਦ ਵਿਵਾਦ ਵੱਧਦਾ ਜਾ ਰਿਹਾ ਹੈ ਤੇ ਧਰੁਵ ਰਾਠੀ ਵੱਲੋਂ ਵੀ ਲਾਈਵ ਆ ਕੇ ਇਸ ਵੀਡੀਓ ਬਾਰੇ ਆਪਣੇ ਸਪੋਰਟਰਸ ਤੇ ਆਪਣੇ ਫੋਲੋਅਰਸ ਤੋਂ ਰਾਏ ਮੰਗੀ ਗਈ ਹੈ ਕਿ ਇਸ ਨੂੰ ਹਟਾਇਆ ਜਾਵੇ ਜਾਂ ਫਿਰ ਨਹੀਂ ਹਟਾਇਆ ਜਾਵੇ। ਜ਼ਿਕਰੇ ਖਾਸ ਹੈ ਕਿ ਸਿੱਖ ਧਰਮ ਦੇ ਵਿੱਚ ਇਸ ਤਰ੍ਹਾਂ ਦੀਆਂ AI ਤੇ ਤਸਵੀਰਾਂ ਬਣਾਉਣਾ ਗੁਰੂ ਸਾਹਿਬ ਦੀਆਂ ਸਹੀ ਨਹੀਂ ਹੈ, ਜੋ ਕਿ ਮਰਿਆਦਾ ਤੋਂ ਬਾਹਰ ਹੈ। ਇਸੇ ਨੂੰ ਲੈ ਕੇ ਲਗਾਤਾਰ ਵਿਵਾਦ ਛਿੜਿਆ ਹੋਇਆ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਧਰੁਵ ਰਾਠੀ ਤੇ sgpc ਇਸ ਦੇ ਉੱਤੇ ਕੀ ਕਾਰਵਾਈ ਕਰਦੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।